ਹੁਣ ਮੈਂ ਬੇਨਤੀ ਕਰਾਂ ਲਛਮਣ ਸਿੰਘ ਧੂਰੀ, Civil Gunman Guard Union Punjab, ਸਮਾਂ ਇਹਨਾਂ ਦਾ ਪੰਜ ਮਿੰਟ ਹੈ। ਇਹਨਾਂ ਤੋਂ ਬਾਅਦ ਹਰਜਿੰਦਰਪਾਲ ਸਿੰਘ ਸਿੱਧੂ, ਸੂਬਾ ਪ੍ਰਧਾਨ Warehouse Outsource Worker Union, ਉਹ ਵੀ ਸਾਥੀ ਤਿਆਰ ਰਹਿਣ ਜੀ। ਹੁਣ ਲਛਮਣ ਸਿੰਘ ਜੀ ਧੂਰੀ।
ਮੰਚ ਤੇ ਇਕੱਠੀਆਂ ਹੋਈਆਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਤਕਰੀਬਨ ਪੰਜਾਬ ਸਰਕਾਰ ਦੇ ਮਹਿਕਮਿਆਂ ਵਿੱਚ ਕੰਮ ਕਰਦੇ ਤੇਰਾਂ ਯੂਨੀਅਨਾਂ ਤੇ ਸਾਨੂੰ ਸਹਿਯੋਗ ਦਿੱਤਾ। ਭਾਰਤੀ ਇਸ ਦਿੜ੍ਹਬੇ ਵਿਖੇ ਇਕੱਠੇ ਹੋਇਆ। ਇਕੱਠੇ ਕਿਉਂ ਹੋਇਆ, ਕਾਹਤੋਂ ਹੋਇਆ? ਇਹ ਸਾਡੀਆਂ ਮਜਬੂਰੀਆਂ ਨੇ। ਅੱਜ ਅਸੀਂ ਅੱਗੇ ਅਨਪੜ੍ਹ ਮਜ਼ਦੂਰ ਹੁੰਦੇ ਸੀ, ਉਹ ਵੀ ਸਾਡੀ ਭਾਈ ਨੇ, ਉਹ ਨਾ ਪੜ੍ਹਦੇ ਸੀਗੇ, ਕੁਝ ਨਾ ਕੁਝ ਕਰਕੇ ਪਹਿਲਾਂ ਲੇਬਰ ਦਾ ਕੰਮ ਕਰਦੇ, ਫਿਰ ਮਿਸਤਰੀ ਬਣਦੇ ਤੇ ਫਿਰ ਠੇਕੇਦਾਰ ਬਣ ਜਾਂਦੇ, ਵਧੀਆ ਰੋਟੀ ਖਾਂਦੇ। ਹੁਣ ਉਹ ਛੁੱਟੀ ਕਰ ਸਕਦਾ, ਤੁਸੀਂ ਨਹੀਂ ਕਰ ਸਕਦੇ। ਮੇਰੀਆਂ ਭੈਣਾਂ ਨਾਲ ਇੱਕ ਸਰਕਾਰੀ ਮੁਲਾਜ਼ਮ ਹੁੰਦੀ ਆ ਤੇ ਇੱਕ ਮੇਰੀ ਭੈਣ ਠੇਕੇ ਦੇ ਕੰਮ ਕਰਦੀ ਆ, ਉਹ ਲੱਖ ਰੁਪਇਆ ਤਨਖਾਹ ਲੈਂਦੀ ਆ ਉਹੀ ਕੰਮ ਦਾ, ਉਹ ਮੇਰੀ ਭੈਣ ਦਸ ਹਜ਼ਾਰ ਲੈਂਦੀ ਆ। ਉਹ ਹਰ ਇੱਕ ਹਫ਼ਤੇ ਇੱਕ ਛੁੱਟੀ ਕਰਦੀ ਆ। ਸਾਡੀਆਂ ਭੈਣਾਂ ਜਿਹੜੀਆਂ ਕਿ ਦੂਹਰੇ ਤੰਦਾਂ ਵਿੱਚ ਬੱਝੀਆਂ ਹੋਈਆਂ ਨੇ, ਦੂਹਰੇ ਦੇ ਵਿੱਚ ਹੀ। ਇੱਕ ਤਾਂ ਉਹ ਤੰਦ ਜਿਹੜਾ ਪੇਕਿਆਂ ਦਾ ਕਦੇ ਨਹੀਂ ਟੁੱਟਦਾ, ਇੱਕ ਉਹ ਤੰਦ ਜਿਹੜਾ ਸਹੁਰਿਆਂ ਦਾ, ਜਿੱਥੇ ਉਹਦਾ ਸਾਰਾ ਕੁਝ ਹੈ। ਉਹ ਉੱਥੇ ਝਾਕਦੀ ਹੈ, ਉਹ ਪੇਕੇ ਜਾਣ ਨੂੰ ਵੀ ਤਰਸਦੀ ਹੈ ਵੀ ਮੈਨੂੰ ਕਦੋਂ ਕੋਈ ਅਫਸਰ ਛੁੱਟੀ ਦੇਊਗਾ ਤੇ ਮੈਂ ਜਾਊਂਗੀ, ਪਰ ਜਾ ਨਹੀਂ ਸਕਦੀ, ਕਿਸੇ ਦੇ ਦੁੱਖ ਸੁੱਖ 'ਚ ਨਹੀਂ ਜਾ ਸਕਦੀ, ਕਿਉਂਕਿ ਅਸੀਂ ਇੱਕ ਬੰਧੂ ਮਜ਼ਦੂਰ ਆ। ਸਾਨੂੰ ਠੇਕੇਦਾਰਾਂ ਨੇ ਇਹੋ ਜਿਹੇ ਸਾਡੇ ਗਲ 'ਚ ਸਾਫਾ ਪਾਇਆ, ਜੰਜੀਰ ਪਾਈ ਆ, ਕਾਰਪੋਰੇਟ ਘਰਾਣਿਆਂ ਦੀ ਬਦੌਲਤ ਤੇ ਸਾਡੇ ਆਈਪੀਐਸ ਅਫਸਰਾਂ ਦੀ ਬਦੌਲਤ ਤੇ ਸਾਡੀਆਂ ਸਰਕਾਰਾਂ ਦੀ ਬਦੌਲਤ। ਅਸੀਂ ਪੜ੍ਹ ਲਿਖ ਕੇ ਇੰਨੇ ਕੁ ਬੰਧੂ ਮਜ਼ਦੂਰ ਹੋ ਗਏ, ਨਾ ਅਸੀਂ ਆਪਣੇ ਮਹਿਕਮੇ ਪ੍ਰਤੀ ਬੋਲ ਸਕਦੇ ਹਾਂ, ਨਾ ਅਸੀਂ ਠੇਕੇਦਾਰ ਪ੍ਰਤੀ ਬੋਲ ਸਕਦੇ ਹਾਂ, ਨਾ ਅਸੀਂ ਮਨ ਮਰਜ਼ੀ ਦੀ ਛੁੱਟੀ ਲੈ ਸਕਦੇ ਹਾਂ, ਨਾ ਅਸੀਂ ਕਿਤੇ ਘੁੰਮਣਾ ਤਾਂ ਬਹੁਤ ਦੂਰ ਦੀ ਗੱਲ ਆ, ਉਹਦਾ ਪਰੀ ਲੰਘ ਗਿਆ ਕੰਮ। ਰਹਿੰਦਾ ਖੁੰਦਾ ਜਿਹੜਾ ਪੰਜਾਬ ਦਾ ਲੇਬਰ ਵਿਭਾਗ ਹੈ, ਇਹ ਇੰਨਾ ਕੁ ਕੋਹੜੀ ਹੈ ਵੀ ਜਿਵੇਂ ਕਿਸੇ ਅਮਲੀ ਦੇ ਥੱਲੇ ਨਾ ਕੋਈ ਲੱਕੜਾਂ ਨਾਲ ਪੋਹ ਮੂੰਹ ਦੇ ਮਹੀਨੇ ਕੋਲੇ ਰੱਖ ਕੇ ਵੀ ਜਗਾਉਂਦਾ, ਤਾਂ ਵੀ ਨਹੀਂ ਜਾਗਦਾ ਹੈਗਾ। ਇਹਨੇ ਸਭ ਤੋਂ ਵੱਧ ਸਾਡਾ ਕਿਰਤੀਆਂ ਦਾ ਘਾਣ ਕਰਤਾ। ਇਸੇ ਚਾਹੇ ਕੋਆਪਰੇਟ ਬੈਂਕਾਂ ਵਿੱਚ ਗਨਮੈਨ ਦੀ ਭੂਮਿਕਾ ਨਿਭਾਉਂਦੇ ਆ ਜਾਂ ਸਾਡੇ ਵੀਰ ਕਲਰਕਾਂ ਦੀ, ਜਿਨ੍ਹਾਂ ਨੂੰ ਕਿਸੇ ਫੀਲਡ ਅਫਸਰ ਕਹਿ ਦਿੰਦੇ ਆ।
ਪਰ ਇਹਨਾਂ ਨੇ, ਲੇਬਰ ਵਿਭਾਗ ਨੇ ਅੱਜ ਤੱਕ ਕਿਸੇ ਦੀ ਕੋਈ ਸਾਰ ਨਹੀਂ ਲੈਤੀ, ਨਾ ਸਾਨੂੰ ਬਣਦੀਆਂ ਸਕੀਮਾਂ ਦਿੱਤੀਆਂ ਨੇ, ਨਾ ਸਾਡੇ ਬੋਰਡ ਦੀ ਮੀਟਿੰਗ, ਤੇਰਾਂ ਸਾਲ ਹੋ ਗਏ ਲੇਬਰ ਬੋਰਡ ਦੀ ਮੀਟਿੰਗ ਨਹੀਂ ਕਰੀ, ਜਿਹਦੇ ਵਿੱਚ ਕਿ ਆਪਣਾ ਕਾਨੂੰਨੀ ਹੱਕ ਆ ਵੀ ਛੇ ਮਹੀਨੇ ਬਾਅਦ ਤਿੰਨ ਤਿੰਨ ਪਰਸੈਂਟ ਵਧਾਉਣਾ, ਪੰਜ ਸਾਲ ਬਾਅਦ ਘੱਟੋ ਘੱਟ ਪੱਚੀ ਜਾਂ ਸਰਕਾਰ ਕਿੰਨਾ ਕੁ ਵਧਾ ਸਕਦੀ ਆ। ਪਰ ਇਹ ਸਰਕਾਰਾਂ ਦੇ ਜ਼ਬਰ ਜ਼ੁਲਮ ਨਾਲ, ਕਾਰਪੋਰੇਟ ਘਰਾਣਿਆਂ ਦੇ ਨਾਲ ਸਾਡੀ ਉਹ ਮੀਟਿੰਗ ਤੱਕ ਨਹੀਂ ਕਰੀ। ਕਿਸੇ ਟਾਈਮ ਸਾਡਾ ਸੂਬਾ, ਜਿਹਨੂੰ ਅਸੀਂ ਸੋਨੇ ਦੀ ਚਿੜੀ ਕਹਿੰਦੇ ਸੀ ਉੱਨੀ ਸੌ ਅਠਾਨਵੇਂ ਚ, ਜਦੋਂ ਇਹ ਸਿਸਟਮ ਆਇਆ ਬਾਨਵੇਂ ਚ, ਫਿਰ ਅਠਾਨਵੇਂ ਤੱਕ ਸਾਡੇ ਜੋ ਡੀਸੀ ਰੇਟ ਸੀ ਸਾਰੇ ਸੂਬਿਆਂ ਨਾਲੋਂ ਵੱਧ ਹੁੰਦੇ ਸੀ। ਅੱਜ ਜੋ ਸਾਡੇ ਡੀਸੀ ਰੇਟ ਨੇ, ਅੱਜ ਸਾਰੇ ਲਗਭਗ ਤਕਰੀਬਨ ਸੂਬਿਆਂ ਨਾਲੋਂ ਘੱਟ ਨੇ। ਸਾਡਾ ਗਵਾਂਢੀ ਸੂਬਾ, ਉੱਥੇ ਦੇ ਵੀਰ ਨੇ ਗਨਮੈਨ, ਐਦੂੰ ਗਾਹਾਂ ਬਾਰਡਰ ਸ਼ੁਰੂ ਹੋ ਜਾਂਦਾ ਹਰਿਆਣੇ ਦਾ, ਇੱਕ ਪਟਾਲ ਪਿੰਡ ਤੋਂ ਚਾਰ ਗਨਮੈਨ ਨੇ ਕੋਆਪਰੇਟਿਵ ਬੈਂਕਾਂ 'ਚ, ਦੋ ਪੰਜਾਬ 'ਚ ਕੰਮ ਕਰਦੇ ਨੇ, ਦੋ ਹਰਿਆਣੇ 'ਚ ਜਾਂਦੇ ਨੇ। ਹਰਿਆਣੇ ਦੀ ਤਨਖਾਹ ਗਈ ਬੱਤੀ ਹਜ਼ਾਰ ਰੁਪਇਆ ਕੱਟ ਕੱਟ ਕਟਾ ਕੇ, ਸਾਡੀ ਤਨਖਾਹ ਗਈ ਸਿਰਫ ਚੌਦਾਂ ਹਜ਼ਾਰ ਕੱਟ ਕਟਾ ਕੇ। ਸਾਡਾ ਅੰਦਰੋਂ ਚੈੱਕ ਜਾਂਦਾ ਪੱਚੀ ਹਜ਼ਾਰ ਛੇ ਸੌ ਉਨਾਹਠ ਰੁਪਈਆ ਦਾ ਤੇ ਸਾਡੇ ਤੱਕ ਪਹੁੰਚਦਾ ਚੌਦਾਂ ਹਜ਼ਾਰ ਰੁਪਇਆ। ਸਾਡੇ ਤੇ ਟੈਕਸ ਯਾਦ ਨੇ ਸਰਕਾਰਾਂ ਨੂੰ, ਕੋਈ ਟੈਕਸ ਦਸ ਰੁਪਏ ਦੀ ਪਰਚੀ ਵੀ ਨਹੀਂ ਸਾਨੂੰ ਛੱਡਦੇ। ਸਾਡਾ ਕਿਹੜਾ ਰੇਟ ਦਿਖਾ ਕੇ ਅਠਾਰਾਂ ਪਰਸੈਂਟ ਸਾਡੇ ਤੇ ਜੀਐਸਟੀ, ਪੀਐਫ ਕੱਲਾ ਸਾਨੂੰ ਮਿਲਦਾ, ਬਾਕੀ ਹੋਰ ਕਾਸੇ ਦੀ ਸਾਨੂੰ ਕੋਈ ਬੈਨੀਫਿਟ ਨਹੀਂ ਹੈਗਾ। ਲੇਬਰ ਵਿਭਾਗ ਦੀ ਪਰਚੀ ਕੱਟੀ ਜਾਂਦੀ ਆ ਦਸ ਰੁਪਏ ਦੀ ਤੇ ਵੀਹ ਰੁਪਏ ਦੀ, ਉਹਦੇ ਤੇ ਅੱਠ ਨੌ ਸਕੀਮਾਂ ਨੇ, ਪਰ ਸਾਡੇ ਕਿਸੇ ਵੀ ਅਪਲਾਈ ਦਾ ਕੋਈ ਉਹਨੂੰ ਸਹੂਲਤ ਨਹੀਂ ਮਿਲਦੀ। ਨਾ ਠੇਕੇਦਾਰ ਕਰਕੇ ਦੇਵੇ, ਠੇਕੇਦਾਰ ਕਹਿੰਦਾ ਮੇਰੇ ਕੋਲ ਟਾਈਮ ਨਹੀਂ, ਬੈਂਕ ਕਹਿੰਦੀ ਆ ਮੇਰੇ ਕੋਲ ਟਾਈਮ ਨਹੀਂ। ਇਸ ਕਰਕੇ ਅੱਜ ਸਾਰੇ ਵੀਰਾਂ ਨੂੰ ਬੇਨਤੀ ਆ, ਸਾਰੀਆਂ ਭੈਣਾਂ ਨੂੰ ਵੀ ਸਾਨੂੰ ਜਾਗਣਾ ਪੈਣਾ। ਅਸੀਂ ਜਿੰਨਾ ਚਿਰ ਜਾਗਦੇ ਨਹੀਂ, ਇਹਨਾਂ ਦੇ ਮਗਰ ਨਹੀਂ ਪੈਂਦੇ, ਇਹਨਾਂ ਤੋਂ ਹੱਕ ਸਾਨੂੰ ਪਿਆਰ ਨਾਲ ਨਹੀਂ ਮਿਲਦੇ, ਸਾਨੂੰ ਖੋਹਣੇ ਪੈਣੇ ਨੇ, ਸਾਨੂੰ ਸਾਡੇ ਹੱਕ ਲੈਣੇ ਪੈਣੇ ਨੇ। ਨਹੀਂ ਤਾਂ ਇਹ ਇਹ ਦੇਖੋ ਕੀ ਕਰਦੇ ਨੇ ਵੀ ਪੰਜ ਸਾਲਾਂ 'ਚ ਆਪਦੀਆਂ ਸੱਤ ਦਾ ਸੱਤ ਪੰਦਰਾਂ ਪੀੜ੍ਹੀਆਂ ਦਾ ਜਿੰਨਾ ਪੈਸਾ ਜਮ੍ਹਾਂ ਕਰ ਜਾਂਦੇ ਨੇ ਸਿਰਫ ਪੰਜ ਸਾਲਾਂ 'ਚ। ਇਸੇ ਸਾਰੀ ਉਮਰ ਲਾ ਕੇ ਵੀ ਸਾਡੇ ਹੱਥ ਕੁਝ ਨਹੀਂ ਮਿਲਦਾ। ਸਾਡਾ ਠੇਕਾ ਜੋ ਸਾਨੂੰ ਪੀਐਫ ਵੱਲੋਂ ਆ ਵੀ ਨੌ ਸਾਲ ਛੇ ਮਹੀਨੇ ਅਸੀਂ ਕੰਮ ਕਰਾਂਗੇ ਤਾਂ ਸਾਨੂੰ ਪੈਨਸ਼ਨ ਲੱਗੂ, ਉਹ ਵੀ ਨਿਰਗੁਣੀ ਪੱਚੀ ਸੌ। ਪਰ ਇਹਨਾਂ ਨੇ ਇੱਕ ਪਾਸਿਓਂ ਸਾਡੇ ਤੇ ਸਕੀਮ ਵੀ ਲਈ ਹੋਈ ਆ।
ਦੂਜੇ ਪਾਸੇ ਸਾਡਾ ਜਿਹੜਾ ਠੇਕਾ ਹੈਗਾ, ਉਹ ਸਾਲ ਸਾਲ ਦੀ ਕਰਤਾ, ਇੱਥੋਂ ਤੱਕ ਕਿ ਕਈ ਵਾਰੀ ਤਿੰਨ ਤਿੰਨ ਮਹੀਨਿਆਂ ਦਾ ਵੀ ਠੇਕਾ ਹੁੰਦਾ, ਵੀ ਤਾਂ ਜੋ ਇਹਨਾਂ ਨੂੰ ਪੂਰਾ ਡਰਾਇਆ ਜਾਵੇ, ਪੂਰਾ ਡਰ ਚ ਰਹਿਣ, ਇਹ ਕਦੇ ਵੀ ਸਿਰ ਨਾ ਚੱਕਣ। ਇਹ ਨਹੀਂ ਵੀਰੋ, ਜਾਗੋ ਸਾਰੇ, ਸੰਘਰਸ਼ ਦੇ ਰਾਹ ਤੇ ਚੱਲੋ। ਠੇਕਾ ਮੁਲਾਜ਼ਮ ਸੰਘਰਸ਼ ਪੈਨਲ ਦੀ ਜੋ ਕਮੇਟੀ ਫੈਸਲਾ ਲੈਂਦੀ ਆ, ਉਹਦਾ ਸਤਿਕਾਰ ਕਰੋ। ਜਿੱਥੇ ਵੀ ਸਾਥੀ ਆ, ਉੱਥੇ ਪਹੁੰਚੋ, ਕਿਉਂਕਿ ਤੁਸੀਂ ਨੇ ਆਪਦੇ ਲਈ ਜਾਣਾ, ਆਪਦੇ ਢਿੱਡਾਂ ਲਈ ਜਾਣਾ, ਆਪਦੇ ਪਰਿਵਾਰਾਂ ਲਈ ਜਾਣਾ। ਮੈਂ ਇੰਨਾ ਕੁ ਕਹਿੰਦਾ ਹੋਇਆ ਅਗਲੇ ਬੁਲਾਰੇ ਨੂੰ ਬੇਨਤੀ ਕਰਦਾ ਵੀ ਸੈਕਟਰੀ ਸਾਹਿਬ ਦੱਸ ਦੇਣਗੇ, ਮੇਰੀ ਹਾਜ਼ਰੀ ਲਾਓ। ਬਾਕੀ ਦੋ ਕੁ ਨਾਰੇ ਨੇ ਜੋ ਮੈਨੂੰ ਉਮੀਦ ਆ, ਆਪਾਂ ਇੰਨੀ ਦੂਰੋਂ ਆਇਆਂਗੇ, ਕਈ ਵੀਰ ਤਿੰਨ ਤਿੰਨ ਵਜੇ ਤੇ ਚੱਲੇ ਨੇ ਗੁਰਦਾਸਪੁਰ ਤੋਂ, ਸਾਰੇ ਵੀਰ ਦੋ ਕੁ ਨਾਰੇ ਲਾਓ। ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ, ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ, ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ। ਠੇਕੇਦਾਰੀ ਸਿਸਟਮ ਬੰਦ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।